ਇਹ ਤਾਂ ਸਹਿਮਤੀਆਂ ਉਦੋਂ ਹੁੰਦੀਆਂ ਹੁੰਦੀਆਂ ਨੇ, ਮੈਂ ਆ ਤਿਆਗ ਕੇ ਕਿਸੇ ਨੂੰ ਕਹਾਂ ਭਾਈ ਤੂੰ ਬਣ ਜਾ। ਜਦੋਂ ਆਪਾਂ ਹਰ ਇੱਕ ਦਾ, ਮੈਂ ਕਿਉਂ ਨਾ ਲਿਖਾਇਆ, ਮੈਂ ਕੋਈ ਇੱਛਕ ਨਹੀਂ, ਮੈਂ ਗੁਰਦੁਆਰੇ ਖੜ ਖੜ ਕੇ ਕਹਿਣਾ ਸਾਰੇ ਨਗਰ ਨੂੰ, ਮੈਂ ਸਰਪੰਚ ਨਹੀਂ ਬਣਦਾ, ਨਾ ਮੈਂ ਇੱਛਕ ਹਾਂ। ਮੈਂ ਇਹ ਸਿਰਫ ਆਪਦਾ ਪ੍ਰਤਿਆਵਾ ਕਰਨ ਵਾਸਤੇ ਮੈਂ ਆਪਦਾ ਨਾਂ ਰੱਖਿਆ ਬਾਈ। ਸਾਰੀ ਸੰਗਤ ਨੂੰ ਕਹਿਣਾ, ਆਦੇ ਹੱਥ ਜੋੜ ਕੇ ਮਹਾਰਾਜ ਦੇ ਅੱਗੇ ਖੜੇ ਆ ਆਪਾਂ, ਮੈਂ ਸਰਪੰਚ ਨਹੀਂ ਬਣਦਾ ਬਾਈ, ਪਰ ਮੇਰੀ ਗ- ਮੇਰੀ ਮਨੋਂ ਦਿਲੋਂ ਇੱਛਾ ਇਹ ਸੀ ਵੀ ਨਗਰ 'ਚ ਸੰਮਤੀ ਹੋ ਜੇ, ਸਾਰੀ ਉਹੀ ਗੱਲ ਰਹਿ ਜੇ। ਪਰ ਹੁਣ ਜੇ ਤੁਸੀਂ ਸਾਰੇ ਆਪੋ ਧਾਪੀ ਚੱਲੇ ਹੋ ਨਾ, ਤੁਸੀਂ ਆਪਦਾ ਦੇਖ ਲਿਓ ਖੇਡ ਖੰਡਿਆ ਕੇ, ਇਹ ਕਿਸੇ ਨੇ ਕੁਛ ਨਹੀਂ ਕਿਸੇ ਦਾ ਜਾਣਾ ਬਾਈ, ਲ- ਘਰ ਲੱਗੂਗਾ ਜਿਹਦਾ ਉਹਦਾ ਲੱਗੂਗਾ, ਕਿਸੇ ਦਾ ਕੁਛ ਨਹੀਂ ਜਾਣਾ, ਸਭ ਨੂੰ ਪਤਾ ਹੈ।
ਉਹਦਾ ਮਾਲਕ ਦਾ ਜਿਹੜਾ ਮੂਹਰੇ ਆਊਗਾ।
ਚਲੋ ਆਪਾਂ ਸਭ ਨੂੰ ਪਤਾ- ਆਪਾਂ ਨੂੰ ਪਤਾ ਹੀ ਹੁੰਦਾ ਵੀ ਕੌਣ ਬੰਦਾ ਪਿੰਡ 'ਚ ਕਿਹਾ ਜਾ ਕਿਵੇਂ, ਕੋਈ ਨਗਰ ਭੁੱਲਿਆ ਨਹੀਂ ਹੁੰਦਾ ਕਿਸੇ ਨੂੰ ਵੀ। ਪਰ ਤੁਸੀਂ ਸਿਆਣਪ ਵਾਲੀ ਇੱਕ ਵੀ ਗੱਲ ਨਹੀਂ ਕਰਦੇ, ਆਪਣਾ ਪਿੰਡ ਐਂ ਉਜੜੂਗਾ, ਦੇਖ ਲਿਓ ਤੁਸੀਂ। ਆਪਾਂ ਇਹ ਚਾਹੁੰਦੇ ਆ ਵੀ ਨਾ ਓਏ ਨਾ, ਕਿਵੇਂ ਨਾ ਕਿਵੇਂ ਰਹਿ ਜੇ, ਕਿਵੇਂ ਨਾ ਕਿਵੇਂ ਰਹਿ ਜੇ। ਮੈਂ ਨਹੀਂ ਕਹਿੰਦਾ ਵੀ ਮੈਨੂੰ ਬਣਾਓ, ਪਰ ਤੁਸੀਂ ਕੋਈ ਬੰਦੇ ਇੱਕ ਬੰਦੇ ਤੇ ਸਹਿਮਤੀ ਕੋਈ ਇਹ ਨਹੀਂ ਜ਼ਰੂਰੀ ਹੁੰਦਾ, ਪਰ ਅਸੀਂ ਪਿੰਡ ਦੇ ਉਹ ਰੱਖਣ ਵਾਸਤੇ, ਸਾਨੂੰ ਪਤਾ ਵੀ ਸਾਨੂੰ ਕੋਈ ਸਰਪੰਚ ਨਹੀਂ ਬਣਾਉਂਦਾ, ਨਾ ਅਸੀਂ ਬਣਦੇ ਇੱਛਕ ਹਾਂ। ਸਿਰਫ ਮੈਂ ਆਪਦਾ ਨਾਂ ਇਸ ਵਾਸਤੇ ਰੱਖਿਆ ਵੀ ਸ਼ਾਇਦ ਵੀ ਆਪਾਂ ਦੇਖ ਲਾਂਗੇ ਵੀ ਆਪਾਂ ਕੌਣ ਕੌਣ ਕੀ ਕਹਿੰਦਾ, ਕੌਣ ਕੀ ਕਹਿੰਦਾ। ਮੈਂ ਗੁਰਦੁਆਰੇ ਖੜ ਕੇ ਕਹਿਣਾ, ਹਾਂ,
ਇਸੇ ਗੱਲ ਕਰਕੇ ਕੱਲ ਮੈਂ ਵੀ ਕਿਹਾ ਸੀ ਕਿ ਬਣਦਾ ਨਹੀਂ, ਅੱਜ ਲਿਖਿਆ ਮੈਂ ਵੀ ਆਈ ਸੀਗਾ, ਮੈਂ ਕਿਹਾ ਪਰਤਿਆਵਾ ਦੇਖਦੇ ਆ, ਪਰਤਿਆਵਾ ਹੀ ਦੇਖਣਾ
ਮੈਨੂੰ ਸਾਰੇ ਬੰਦਿਆਂ ਨੇ ਕਿਹਾ ਬਾਈ, ਆਹ ਖੜਾ ਮੈਂ ਗੁਰਦੁਆਰੇ, ਮੈਨੂੰ ਸਾਰੇ ਬੰਦਿਆਂ ਨੇ ਕਿਹਾ, ਗੱਲ ਸੁਣੋ ਇੱਕ ਮਿੰਟ ਕਰਨੋ, ਇੱਕ ਮਿੰਟ, ਮੈਨੂੰ ਸਾਰੇ ਬੰਦਿਆਂ ਨੇ ਕਿਹਾ, ਲੈ ਬਾਬਾ ਤੂੰ ਮੰਨ ਜਾ, ਤੇਰੇ ਤੇ ਸਾਡੀ ਸਹਿਮਤੀ ਹੈ, ਲੈ ਬਾਬਾ ਤੂੰ ਮੰਨ ਜਾ, ਤੇਰੇ ਸਾਡੀ ਸਹਿਮਤੀ ਹੈ।
ਜਿਹੜਾ ਮਰਜ਼ੀ ਬਾਈ।
ਮੈਂ ਕੋਈ ਇੱਛਕ ਨਹੀਂ ਸਰਪੰਚ ਬਣਨ ਦਾ, ਹੱਥ ਬੰਨ ਕੇ ਪਿੰਡ ਨੂੰ ਕਹਿਣਾ, ਨਾ ਮੈਂ ਕਰਾਂ ਨਾ ਮੈਂ ਹੋਵਾਂ, ਜਿਹਨੂੰ ਮਰਜ਼ੀ ਬਣਾਓ, ਜਿਹਨੂੰ ਮੈਂ ਇਹ ਖੇਡ ਖੰਡਿਆਉਂਗੇ ਤੁਸੀਂ ਖੰਡਿਆ ਲਓ। ਅੱਛਾ, ਕੋਈ ਕਿਸੇ ਪਾਸੇ ਹੋਵੇ, ਕੱਲ੍ਹ ਨੂੰ ਕਿਸੇ ਨੂੰ ਕਹੋ ਨਾ, ਕੋਈ ਕਿਸੇ ਪਾਸੇ ਹੋਵੇ ਕੱਲ ਨੂੰ ਕਿਸੇ ਨੂੰ ਕਹੋ ਨਾ।
ਜਾਂ ਹੁਣ ਐਂ ਕਰੋ, ਜਾਂ ਜਾਂ ਮੈਂ ਬਾਬਾ ਇੱਕ ਗੱਲ ਸੁਣ ਲਓ, ਜਾਂ ਹੁਣ ਇਹ ਬੰਦੇ ਦੇ ਹਾਰ ਪਾ ਦਿਓ ਫਿਰ, ਜਾਂ ਇੱਕ ਗੱਲ ਮੰਨੋ, ਜਾਂ ਹਾਰ ਪਾ ਦਿਓ, ਜਾਂ ਇਹਦੇ ਪਾ ਦਿਓ ਇਹਦੇ ਹਾਰ ਬਾਬੇ ਦੇ, ਨਾ ਗੱਲ ਇੱਕ ਮੰਨ ਲਓ।
ਨਹੀਂ, ਮੈਂ ਨਹੀਂ ਕਹਿੰਦਾ ਵੀ ਹਾਰ ਪਾਓ, ਮੈਂ ਨਹੀਂ ਕਹਿੰਦਾ ਹਾਰ ਪਾਓ, ਮੈਂ
ਮਨਜ਼ੂਰ ਆ।
ਫਿਰ ਇਹ ਵਾਅਦੇ ਕਰੋ ਜਾਂ ਇਹਦੇ ਹਾਰ ਪਾਓ।
ਉਹ ਨਹੀਂ ਹੈਗਾ।
ਜਾਂ ਇਹਦੇ ਹਾਰ ਪਾ ਦਿਓ,
ਆ ਪਾ ਦੋ ਬਾਈ ਦਾਰੇ ਦੇ।
ਇਹਦੇ ਹਾਰ ਪਾਓ, ਫਿਰ ਜੇ ਆਪਾਂ ਮਨਜ਼ੂਰ ਆ।
ਉਹ ਜਿਹੜੀਆਂ ਸੌਹਾਂ ਖਾਧੀਆਂ ਨੇ ਕਹਿੰਦੇ ਉਹਨਾਂ ਤੇ ਤਾਂ ਖੜੋ ਹੈ।
ਇਹਦੇ ਬਾਬੇ ਦੇ ਹਾਰ ਪਾ ਦਿਓ,
ਆਇਓ ਵੀ ਆਇਓ, ਗੱਲ ਸੁਣ।
ਉਹ ਨਹੀਂ,
ਭਾਈ ਇਹਦੇ ਪਾ ਹਾਰ, ਆਪਾਂ ਸਹਿਮਤ ਹਾਂ।
ਸਾਡੀਆਂ ਵੋਟਾਂ ਦੀ ਹਰਦਮ ਅਸੀਂ ਆਈ ਵਾਰ ਜਿੱਤੇ ਬਾਈ। ਅਸੀਂ ਪਹਿਲਾਂ ਇੱਕ ਮਿੰਟ ਕਰ ਦਿਓ ਬਈ, ਅਸੀਂ ਨੇ ਤਾਂ ਇੱਕ ਗੇਲ ਕਿਹਾਗਾ, ਉਹ ਵੀ ਹੱਥ
ਹਾਂ
ਓਏ ਗੱਲ,
ਜੋੜ ਕੇ ਕਹਿਣ ਲੱਗ ਰਿਹਾ। ਪਹਿਲਾਂ ਅਸੀਂ ਨੇ ਜਿੰਦਰ ਸਰਪੰਚ ਨੂੰ ਕਿਹਾ
ਉਹ ਹੁਣ ਕਿਹੜਾ ਦੇਤੀ
ਓਏ ਹੱਥ
ਖੜੇ ਨੇ
ਯਾਰ ਕਿਸੇ ਉਹ ਹਜੇ ਕਿਹੜਾ ਦੇਤੀ?
ਜੋੜ ਕੇ ਦਿੰਦੇ ਨਹੀਂ ਸੀਗੇ ਤੁਸੀਂ, ਗੱਲ ਸਮਝ ਲੈ ਵੀ ਆਪਣੇ ਹੱਥ ਖੜੇ ਨੇ, ਜਿਹੜਾ ਮਰਜ਼ੀ ਜਿੱਧਰ ਮਰਜ਼ੀ ਫਿਰ ਵਗ ਜਾਓ।
ਠੀਕ ਹੈ, ਚਲੋ ਸਤਿ ਸ੍ਰੀ ਅਕਾਲ। ਚਲੋ ਬਾਈ ਓਏ, ਜਿਹੜੇ ਨੇ ਬਿਜਲੀ ਵਾਰ ਸੌਹਾਂ ਖਾਧੀਆਂ ਨੇ ਉਹਨਾਂ ਚ ਤਾਂ ਨਾ ਕੋਈ ਬੰਦਾ ਹੋਰ ਕੋਈ ਮਰਜ਼ੀ ਹੋਵੇ ਹੈ। ਗੁਰੂ ਘਰ ਜਾ ਕੇ ਦੇਖ ਲੈ ਕਿਵੇਂ ਉਹ ਕਰਦੇ ਨੇ। ਗੱਲ ਬਾਈ।